ਭਾਈ, ਆਹ ਬੰਦਾ ਨਹੀਂ ਬਣਦਾ ਸਰਪੰਚ। ਪਿੰਡ ਦੇ ਜੱਟਾਂ ਨਾਲ ਔਰ ਪੰਜਾਬ ਦੇ ਜੱਟਾਂ ਨਾਲ ਪਾ ਲਿਆ ਪੰਗਾ ਇਸ ਨੇ। ਸੋਚਿਆ ਸੀ ਕਿ ਮੈਂ ਸਰਪੰਚ ਬਣਾਂਗਾ, ਸਰਪੰਚ ਤੋਂ ਅੱਗੇ ਜਾਵਾਂਗਾ, ਪਰ ਇਸ ਨੇ ਪੰਗਾ ਬਹੁਤ ਵੱਡਾ ਪਾ ਲਿਆ ਏ। ਪੂਰੇ ਪੰਜਾਬ ਦੇ ਜਿੰਨੇ ਵੀ ਜੱਟ ਨੇ, ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ, ਲੱਗਦਾ ਹੈ ਕਿ 90% ਇਹਦੇ ਦੁਸ਼ਮਣ ਹੋ ਜਾਣੇ ਆ, ਕਿਉਂਕਿ ਇਸ ਨੇ ਪੰਗਾ ਬਹੁਤ ਵੱਡਾ ਲੈ ਲਿਆ ਹੈ। ਔਰ ਅੱਜ ਤੁਸੀਂ ਵੇਖੋ ਕਿਵੇਂ ਬੰਦਾ ਇਹਨੂੰ ਸਮਝਾ ਰਿਹਾ, ਲੇਕਿਨ ਇਹਦੀ ਸਮਝ ਤੋਂ ਬਾਹਰ ਹੈ। ਇੰਨੀ ਵੱਡੀ ਮੁਸ਼ਕਿਲ ਇਹਨੇ ਆਪਣੇ ਆਪ ਮੁਸੀਬਤ ਖੜ੍ਹੀ ਕਰ ਲਈ ਏ। ਔਰ ਦੱਸ ਦਈਏ ਕਿ ਮੁਸੀਬਤਾਂ ਜਦੋਂ ਆਉਂਦੀਆਂ, ਕਿਸੇ ਨੂੰ ਦੱਸ ਕੇ ਨਹੀਂ ਆਉਂਦੀਆਂ। ਇਹ ਭਰਾ ਨੇ ਬਹੁਤ ਵੱਡੀ ਮੁਸੀਬਤ ਆਪਣੇ ਗਲ ਖੜ੍ਹੀ ਕਰ ਲਈ ਏ। ਆਹ ਗੱਲਬਾਤ ਤੁਸੀਂ ਪੂਰੀ ਸੁਣਨੀ ਆ, ਪੂਰੀ ਤੁਹਾਨੂੰ ਵੀਡੀਓ ਸੁਣਾਉਂਦੇ ਆ। ਪਹਿਲੇ ਤਾਂ ਉਹ ਟੌਪਿਕ ਅਸੀਂ ਸੁਣਾ ਰਹੇ ਹਾਂ ਜਿਹੜਾ ਟੌਪਿਕ ਸਾਡੇ ਕੋਲ ਪਹੁੰਚਿਆ। ਅਗਲਾ ਟੌਪਿਕ ਤੁਸੀਂ ਫੇਰ ਸੁਣਨਾ, ਵੀਡੀਓ ਕੱਟ ਨਹੀਂ ਕਰਨੀ ਔਰ ਸ਼ੇਅਰ ਜ਼ਰੂਰ ਕਰਿਓ ਕਿ ਇਹੋ ਜਿਹਾ ਪੰਗਾ ਕਿਹੜੇ ਜੱਟ ਨੇ ਲੈ ਲਿਆ। ਔਰ ਇਦਾਂ ਸੜਕਾਂ ਵੱਢਣੀਆਂ ਤੇ ਇਦਾਂ ਪੰਗੇ ਲੈਣੇ, ਫਿਰ ਸਰਪੰਚੀਆਂ ਨਹੀਂ ਮਿਲਦੀਆਂ। ਆਹ ਵੇਖਿਓ ਤੁਸੀਂ, ਇਹ ਭਰਾ ਨੇ ਜਿਹੜਾ ਪੰਗਾ ਲਿਆ, ਹੁਣ ਮੁਸੀਬਤ ਇਹਦੇ ਗਲ ਖੜ੍ਹ ਗਈ ਏ। ਹੁਣ ਲੱਗਦਾ ਏ ਆਪਣੇ ਪਿੰਡ ਚੋਂ ਕੀ ਪੂਰੇ ਪੰਜਾਬ ਦੇ ਵਿੱਚੋਂ ਪਤਾ ਨਹੀਂ ਕਿਵੇਂ ਜਿਹੇ ਕਮੈਂਟ ਇਸ ਨੂੰ ਆਉਣੇ ਆ ਔਰ ਕਿਵੇਂ ਜਿਹੇ ਕਮੈਂਟ। ਔਰ ਆਹ ਤੁਸੀਂ ਵੇਖਿਓ ਕਿ ਸਾਡਾ ਇੱਕ ਭਰਾ, ਸਾਡੀ ਟੀਮ ਦਾ ਮੈਂਬਰ, ਇਹਨਾਂ ਨਾਲ ਸਵਾਲ ਜਵਾਬ ਕਰ ਰਿਹਾ ਕਿ ਤੂੰ ਪੰਗਾ ਕਾਹਤੋਂ ਲਿਆ? ਸਰਪੰਚ ਹੀ ਬਣਨਾ ਸੀ ਤਾਂ ਊਂ ਬਣ ਜਾਂਦਾ, ਕਾਹਤੋਂ ਇਹ ਪੰਗਾ ਲੈ ਲਿਆ? ਹੁਣ ਇਸ ਦਾ ਨੁਕਸਾਨ ਜਿਹੜਾ ਉਹ ਕਿੰਨਾ ਹੋਵੇਗਾ ਔਰ 90% ਲਗਭਗ ਜੱਟਾਂ ਨੇ ਇਸ ਦੇ ਦੁਸ਼ਮਣ ਹੋ ਜਾਣਾ ਹੈ। ਇਸ ਨਾਲ ਬੋਲਣਾ ਕੂਣਾ ਛੱਡ ਦੇਣਾ ਹੈ, ਇਸ ਦੀ ਵੀਡੀਓ ਵੇਖਣੀ ਬੰਦ ਕਰ ਦੇਣੀ ਹੈ। ਔਰ ਇਸ ਦੀ ਮੁਸੀਬਤ ਦਾ ਹੱਲ ਜਿਹੜਾ ਇਹੀ ਹੈ ਕਿ ਤੁਸੀਂ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਤਾਂ ਹੀ ਹੋਵੇਗਾ ਜੇ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਤਾਂ ਇਹਦੀ ਮੁਸੀਬਤ ਦਾ ਹੱਲ ਹੋ ਸਕਦਾ ਹੈ ਔਰ ਭਰਾ ਜਿਹੜਾ ਵਾ ਸੁੱਖ ਚੈਨ ਦੀ ਨੀਂਦ ਸੌਂ ਸਕਦਾ ਹੈ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਹਾਂਜੀ ਦੋਸਤੋ, ਮੈਂ ਆਇਆ ਅੱਜ ਵਿਊ ਲੈਣ ਦੇ ਮਾਰਾ ਤੇ ਇੱਕ ਮੈਂ ਨਾ ਫੁਕਰਾ ਜੱਟ ਫੜਿਆ ਤੇ ਇਹਦੀ ਧੌਣ ਚ ਕਿੱਲਾ ਜੱਟ ਪੁਣੇ ਦਾ, ਠੀਕ ਹੈ। ਤੇ ਤੁਸੀਂ ਇਹਨੂੰ ਕਮੈਂਟਾਂ ਦੇ ਵਿੱਚ ਸੇਵਾ ਪਾਣੀ ਕਰਨਾ, ਬੰਦੇ ਨੇ ਕੰਮ ਹੀ ਇਹੋ ਜਿਹਾ ਕੀਤਾ, ਇਹਨੂੰ ਫਿੱਟ ਲਾਹਨਤਾਂ ਪਾਉਣੀਆਂ, ਇਹਨੂੰ ਬੁਰਾ ਚੰਗਾ ਬੋਲਣਾ, ਠੀਕ ਹੈ, ਕਿਉਂਕਿ ਇਹਨੇ ਜੱਟ ਭਾਈਚਾਰੇ ਦਾ ਜਿਹੜੀ ਧੌਣ ਹੈ ਨੀਵੀਂ ਕੀਤੀ ਹੈ। ਤੇ ਇਹ ਕੱਲਾ ਸਾਰੇ ਜੱਟਾਂ ਚੋਂ ਬਾਹਰ ਨਿਕਲ ਕੇ ਸਾਰੇ ਪਿੰਡ ਚੋਂ ਕੱਲਾ ਹੀ ਇਹ ਬੰਦਾ ਹੈਗਾ, ਕੱਲਾ ਇਨਸਾਨ ਆ ਜਿਹਨੇ ਇਹਨੇ ਪੁੱਠਾ ਕੰਮ ਕੀਤਾ ਹੈ, ਠੀਕ ਹੈ। ਤੇ ਪਿੰਡ ਆਪਾਂ ਖੜੇ ਆ ਸਾਹਿਬ ਚੰਦ ਗਿੱਦੜਬਾਹਾ, ਜਿੱਥੇ ਬਾਈ ਜੀ ਇਹਨੇ ਜਿਹੜਾ ਕੰਮ ਕਰਿਆ, ਠੀਕ ਹੈ, ਉਹ ਕੋਈ ਵੀ ਨਹੀਂ ਜੱਟ ਆਪਣੇ ਦਾਦੇ ਪੜਦਾਦਿਆਂ ਨੇ ਨਹੀਂ ਕੀਤਾ, ਪਰ ਇਹਨੇ ਫੁਕਰੇ ਨੇ ਪਤਾ ਨਹੀਂ ਕੋਈ ਵੀਡੀਓ ਦੇਖੀ ਹੋਣੀ ਹੈ ਕਿਤੋਂ ਜਾਂ ਕੋਈ ਇਹਨੇ ਸਰਪੰਚ ਉੱਠਣਾ ਹੋਣਾ, ਕੁਛ ਨਾ ਕੁਛ ਕੀਤਾ ਇਹਨੇ। ਤੇ ਆਹ ਮੈਂ ਸੜਕ ਤੇ ਖੜਾ, ਠੀਕ ਹੈ, ਸੜਕ ਕੱਲੀ ਸੜਕ ਸੀ ਪਤਲੀ ਜਿਹੀ, ਤੇ ਇਹਨੇ 3-3 ਫੁੱਟ, 4-4 ਫੁੱਟ ਮਿੱਟੀ ਲਾ ਕੇ ਸੱਤਿਆਨਾਸ਼ ਕਰਤਾ। ਝੋਨਾ ਵੀ ਆਹ ਵਿਖਾ ਦਿੰਨਾ ਮੈਂ, ਦੱਬਤਾ ਇਹਨੇ, ਆਹ ਦੇਖੋ, ਆਹ ਦੇਖੋ, ਆਹ ਇਹਨੇ ਸਾਰੀ ਨਵੀਂ ਮਿੱਟੀ 3-4 ਫੁੱਟ ਇੱਧਰ ਤੇ 3-4 ਫੁੱਟ ਹੀ ਉੱਧਰ ਪਾਈ ਆ, ਠੀਕ ਹੈ। ਤੇ ਇੱਧਰ ਮੈਂ ਵਿਖਾ ਦਿੰਨਾ ਤੁਹਾਨੂੰ ਜ਼ੂਮ ਕਰਕੇ, ਉਦੂੰ ਗਾਂਹ ਜਿਹੜੇ ਸਹੀ ਆਪਣੇ ਜ਼ਿਮੀਂਦਾਰ ਭਰਾ ਹੈਗੇ ਆ ਸਾਰੇ ਉਹ ਆ, ਤੇ ਕੱਲਾ ਇਹੀ ਜਟਵੈੜ ਪੁੱਠਾ। ਭੱਜੀ ਨਾ ਆਪਦੀ ਗੱਲ ਤੋਂ।
ਤੇ ਆਹ ਕੀ ਪੁੱਠਾ ਕੰਮ ਕੀਤਾ ਤੂੰ, ਮਿੱਟੀ ਲਾਈ ਐ? ਕਿਹਨੂੰ ਪੁੱਛ ਕੇ ਲਾਈ ਐ? ਕੋਈ ਸਰਕਾਰ ਨੇ ਤੈਨੂੰ ਮਿੰਤੀ ਦਾ ਆਖਿਆ ਸੀ ਜਾਂ ਤੈਨੂੰ ਕੋਈ ਪਿੰਡ ਦੀ ਪੰਚਾਇਤ ਆਖ ਕੇ ਗਈ ਸੀ?
ਨਾ ਭਰਾਵਾ, ਕਿਸੇ ਨੇ ਨਹੀਂ ਆਖਿਆ ਸੀ, ਆਪਾਂ ਆਪ ਲਾਈ ਆ, ਸਾਰੇ ਪਰਿਵਾਰ ਨੇ ਸਹਿਮਤੀ ਕਰਕੇ ਫੈਸਲਾ ਕੀਤਾ ਵੀ ਆਪਾਂ ਇਹ ਮਿੱਟੀ ਲਾਉਣੀ ਲਾਉਣੀ ਆ, ਭਾਵੇਂ ਇਹਦੀ ਫਸਲ ਸਾਡੀ ਹੋਰ ਘੱਟ ਜੇ 2 ਮਣ 4।
ਹੁਣ ਕਿੰਨੇ ਕਿੰਨੇ ਥਾਂ ਮਿੱਟੀ ਲਾਈ ਐ ਤੁਸੀਂ ਦੋਵੇਂ ਪਾਸੇ?
ਹੁਣ ਆਪਾਂ ਬਾਈ ਜੀ 27 ਫੁੱਟ ਰਾਹ ਚੌੜਾ ਕਰਤਾ ਫੁੱਲ, ਆ ਕੇ ਮਿਲ ਲਓ, ਆਹ ਥੰਮਲੇ ਦਿਖਾ ਦੇ, ਇੱਧਰ ਵੀ ਥੰਮਲੇ ਦੇ ਬਰਾਬਰ ਕਰਤੀ ਤੇ ਇੱਧਰ ਵੀ ਥੰਮਲੇ ਦੇ ਬਰਾਬਰ ਕਰਤੀ, ਜਿਹੜੇ ਸਰਕਾਰੀ ਗੱਡੇ ਸੀਗੇ।
ਤੂੰ ਬਈ ਸਰਪੰਚ ਸਰਪੰਚ ਉੱਠਣਾ ਕਿ ਨੰਬਰ ਬਣਾਉਣ? ਪਹਿਲਾਂ ਨਾ ਤੁਸੀਂ ਕਰਿਆ, ਤੇਰੇ ਦਾਦੇ ਪੜਦਾਦਿਆਂ ਨੇ ਵੱਢਿਆ ਸੀ ਰਾਹ ਇਹ, ਸਾਰੇ ਜ਼ਿਮੀਂਦਾਰ ਵੱਢਦੇ, ਆਪਣੀ ਆਦਤ ਹੁੰਦੀ ਆ, ਉਹਨਾਂ ਨੇ ਮਸਾਂ ਵਾਹਣ ਵਧਾਇਆ ਸੀ ਚਾਰ ਕਰਮਾਂ, ਤੇ ਤੂੰ ਆਪਦੇ ਦਾਦੇ ਪੜਦਾਦਿਆਂ ਦੇ ਵੀ ਨਾਂ ਖਰਾਬ ਕਰੀ ਜਾਂਦਾ।
ਨਹੀਂ ਬਾਈ, ਮੇਰਾ ਦਾਦਾ ਜੀ ਪਹਿਲਾਂ ਸਰਪੰਚ ਰਹਿ ਚੁੱਕਿਆ, 2003 ਦੇ ਵਿੱਚ ਬਣਿਆ ਸੀ, ਸਰਦਾਰ ਗੁਰਚਰਨ ਸਿੰਘ ਜੀ, ਸਾਬਕਾ ਸਰਪੰਚ ਭੁੱਲਰ ਸਾਹਿਬ। ਤੇ ਉਹਨਾਂ ਨੇ ਵੀ ਸਾਨੂੰ ਸਿਖਾਇਆ ਸੀ ਵੀ ਸਰਕਾਰੀ ਜਗ੍ਹਾ ਤਾਂ ਆਪਾਂ ਬਿਲਕੁਲ ਨਹੀਂ ਨੱਪਣੀ। ਮੰਨ ਲਓ ਮੀਂਹਾਂ ਕਣੀਆਂ ਦੇ ਨਾਲ ਖੁਰ ਜਾਂਦੀ ਹੈ ਬਾਈ ਜੀ, ਇਕੱਲੇ ਸਾਰੇ ਜ਼ਿਮੀਂਦਾਰ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇਗੇ, ਕਈ ਜਾਣ ਕੇ ਹੀ ਵੱਢ ਲੈਂਦੇ।
ਨਾ ਹੁਣ ਯਾਰ ਗਾਂਹ ਜਿਹੜੇ ਜ਼ਿਮੀਂਦਾਰ ਆ ਉਹ ਬੇਈਮਾਨ ਤੇ ਤੂੰ ਇਮਾਨਦਾਰ ਆ?
ਨਹੀਂ ਬਾਈ, ਇਮਾਨਦਾਰ।
ਸਾਡੇ ਪਿੰਡ ਵੀ ਅਸੀਂ ਵੀ ਰਾਹ ਵੱਢੇ ਆ, ਠੀਕ ਹੈ, ਰਾਹ ਵੱਢਣ ਵਾਸਤੇ ਹੀ ਹੁੰਦਾ, ਵੱਟ ਵੱਢਣ ਵਾਸਤੇ ਹੁੰਦੀ ਆ, ਤੇ ਤੂੰ ਇਕੱਲਾ ਹੀ ਇਮਾਨਦਾਰ ਆ ਗਿਆ ਪਿੰਡ ਚੋਂ।
ਨਹੀਂ ਬਾਈ, ਵੱਢੀ ਤਾਂ ਜਾਂਦੀ ਆ, ਮੰਨ ਲਾ ਖੁਰ ਜਾਂਦੀ ਆ, ਅਸੀਂ ਤਾਂ ਇਕੱਲੇ ਨਹੀਂ, ਮੰਨ ਲਓ ਅਸੀਂ ਤਾਂ ਆਪਦੇ ਹਿਸਾਬ ਨਾਲ ਕੀਤੀ ਆ, ਲੋਕ ਭਾਵੇਂ ਕਿੰਨੇ ਮਰਜ਼ੀ ਵੱਢ ਲੈਣ, ਸੜਕ ਵੀ ਨਾ ਛੱਡਣ ਭਾਵੇਂ, ਕੋਈ ਚੱਕਰ ਨਹੀਂ ਸਾਨੂੰ ਤਾਂ। ਅਸੀਂ ਆਪਦਾ ਮਨ ਵੇਖ ਕੇ, ਆਪਦਾ ਮਨ।
ਨਹੀਂ, ਇਹਦਾ ਫਾਇਦਾ ਕੀ ਆ? ਇੱਥੋਂ ਦੀ ਵੈਨਾਂ ਨਿਕਲਣੀਆਂ ਹੀ ਸਕੂਲਾਂ ਵਾਲੀਆਂ, ਵੈਨ ਨੇ ਡਿੱਗਣਾ ਹੀ, ਜਵਾਕ ਮਰਨੇ ਸੀ ਪਿੰਡ ਦੇ, ਤੇ ਤੂੰ ਕਿਉਂ ਨਹੀਂ ਕਿਸੇ ਦਾ ਦੀਵਾ ਬੁਝਣ ਦਿੰਦਾ ਤੂੰ? ਤੈਨੂੰ ਇਕੱਲੇ ਨੇ ਉਹ ਆ।
ਨਾ ਬਾਈ, ਆਪਣੇ ਇੱਥੇ ਖੁੱਭ ਗਈ ਸੀ ਵੈਨ ਕੇਰਾਂ, ਸਾਨੂੰ ਬਹੁਤ ਤਰਸ ਆਇਆ ਰਾਹ।
ਲੋਕ ਲੰਘਦੇ ਆ, ਗੱਲ ਸੁਣ, ਲੋਕ ਲੰਘਦੇ ਆ, ਜਾਮ ਲੱਗਦਾ ਸੀ, ਕਿਹਦਾ ਟਾਇਰ ਥੱਲੇ ਲੈਂਦਾ ਸੀ, ਟਾਈਮ ਖਰਾਬ ਹੁੰਦਾ ਸੀ, ਕੰਮ ਛੱਡਦੇ ਸੀ। ਤੂੰ ਹੁਣ ਆਹ ਸਾਈਡ ਬਣਾਤੀ ਇੱਥੇ, ਤੇਰੇ ਸਾਰੇ ਸਾਈਡ ਲੈਣਗੇ ਇੱਥੇ।
ਕੁਛ ਨਹੀਂ ਹੁੰਦਾ, ਲਈ ਜਾਣ ਤੇ ਕੁਛ ਨਹੀਂ ਹੁੰਦਾ ਮਾੜਾ।
ਸਾਰਾ ਥਾਂ ਤੂੰ ਮੈਨੂੰ ਪਤਾ ਇੱਕ ਦੋ ਕਨਾਲਾਂ ਤਾਂ ਤੂੰ ਜੱਬਤੀਆਂ ਹੋਣਗੀਆਂ।
ਕੁਛ ਨਹੀਂ ਹੁੰਦਾ, ਮਾੜਾ ਮੋਟਾ
ਤੂੰ ਭਰਾ, ਤੂੰ ਨਾ ਜੱਟਾਂ ਦਾ ਕਰਿਆ ਸਿਰ ਨੀਵਾਂ। ਕੋਈ ਵੀ ਜੱਟ ਮਿੱਟੀ ਲਾਉਂਦਾ ਨਹੀਂ ਰਾਹ ਦੇ ਨਾਲ, ਠੀਕ ਹੈ? ਤੇਰੇ ਤੇ ਕਰਾਵਾਂਗੇ ਪਰਚਾ ਅਸੀਂ। ਆ ਜਿਹੜੇ ਤੇਰੇ ਮਗਰਲੇ ਜਿੰਨੇ ਆ, ਧੁਰ ਧਰਾਵੀਂ ਆ, ਚੋਟੀਆਂ ਨੂੰ ਜਾਂਦਾ ਇਹ, ਚੋਟੀਆਂ ਤੱਕ ਜਿੰਨੇ ਜ਼ਿਮੀਂਦਾਰ ਲੱਗਦੇ ਆ, ਸਾਰੇ ਰਲ ਕੇ ਤੇਰੇ ਤੇ ਪਰਚਾ ਕਰਾਵਾਂਗੇ ਅਸੀਂ।
ਕਰਾਓ, ਕਰਾਓ ਬਈ, ਮੈਂ ਤਾਂ ਆਪਣਾ ਮੈਂ ਫੇਮਸ ਹੋਵਾਂ ਮਾੜਾ ਮੋਟਾ, ਲੋਕ ਪਰ।
ਫੇਮਸ ਨਹੀਂ, ਇਹ ਤੂੰ ਕਰਾਈ ਕੰਮ ਯਾਰ, ਕੀ ਸਾਰਾ ਝੋਨਾ ਦਾ ਇੱਥੇ ਵੀ ਝੋਨਾ ਸੀਗਾ?
ਨਹੀਂ ਤੇ ਸੀਗਾ ਝੋਨਾ, ਇੱਕ ਇੱਕ ਬੂਟਾ ਵੱਢਿਆ ਸੀ ਨਾਲੋਂ। ਤੇ ਹੋਰ ਸਰਕਾਰੀ ਜਗ੍ਹਾ ਸੀ ਬਈ ਆ, ਸਰਕਾਰੀ ਜਗ੍ਹਾ ਨੱਪ ਕੇ ਕੀ ਮਿਲ ਜੂ ਆਪਾਂ ਨੂੰ? ਜਿਹੜੇ ਸਰਕਾਰੀ ਜਗ੍ਹਾ ਨੱਪਦੇ ਆ, ਉਹਨਾਂ ਦੇ ਘਰ ਉੱਜੜਦੇ ਦੇਖੇ, ਭੁੱਖੇ ਹੀ ਮਰਦੇ ਬਹੁਤ ਵਾਰੀ ਵੇਖਿਆ ਸੀ।
ਉਹਦਾ ਯਾਰ ਨਾ ਹੋਵੇ ਤੇ ਹੁਣ ਜਿਹੜੇ ਬੰਦੇ ਨੇ ਆਹ ਰਾਹ ਦੇਖ ਲਿਆ ਤੇ ਗਾਂਹ ਜਿਹੜਾ ਉੱਥੇ ਵੇਖ ਲਿਆ, ਮੈਂ ਦਿਖਾ ਦੂੰ ਵੀਡੀਓ 'ਚ, ਸ਼ਾਰਟ ਲਾ ਦੂੰਗਾ, ਮੈਂ ਹੀ ਟੱਪਣਾ।
ਬਈ ਯਾਰ ਮੇਰੀ ਗੱਲ ਸੁਣ, ਤੂੰ ਵੀ ਪਿੰਡਾਂ ਵਿੱਚ ਦੀ ਟੱਪਦਾਗਾ, ਟੋਏ ਆਉਂਦੇ ਰਾਹਾਂ ਦੇ ਨਾਲ, ਗਾਲਾਂ ਨਹੀਂ ਕੱਢਦੇ ਤੁਸੀਂ? ਕੱਢਦੇ ਕਿ ਨਹੀਂ? ਵੀ ਜਿਹੜੇ ਤੇ ਵੱਢੀ ਬੈਠੇ ਤੇ ਅਸੀਂ ਵੀ ਕੱਢਦੇ ਹੁੰਦੇ ਸੀ ਕਿਤੇ, ਸਾਨੂੰ ਵੀ ਕਿਸੇ ਨਾ ਕਿਸੇ ਨੇ ਤਾਂ ਕੱਢਣੀਆਂ ਹੋਣਗੀਆਂ ਵੇਖ ਕੇ, ਕਿਤੇ ਉੱਚਾ ਨੀਵਾਂ ਰਾਹ ਹੋਣਾ।
ਸੜਕ ਤੇਰੀ ਨਿੱਕੀ ਰਹਿ ਗਈ ਤੇ ਪਾਸੇ ਤੂੰ ਤਾਂ ਤਿੰਨ ਸੜਕਾਂ ਬਣਾਤੀਆਂ ਇਹਦੀਆਂ ਲੈ।
ਇਹ ਏਅਰਪੋਰਟ ਵਾਲਾ ਰਾਹ ਬਣਾਤਾ ਬਈ, ਏਅਰਪੋਰਟ।
ਨਹੀਂ, ਕੋਈ ਸਰਪੰਚੀ ਚ ਉੱਠਣਾ, ਕੋਈ ਪੁਆਇੰਟ ਬਣਾਉਣਾ ਇਹ?
ਸਰਪੰਚੀ ਸਰਪੰਚੀ ਦਾ ਹਜੇ ਵੇਖਾਂਗੇ ਕੀ ਬਣਦਾ ਹੈਗਾ। ਕੇਰਾਂ ਦਾ ਬਾਈ ਸਾਡੇ ਦਾ ਸੀਗਾ ਸਾਲ ਦਾ ਇਹ ਸੀਗਾ।
ਤੂੰ ਸਰਪੰਚ ਉੱਠ ਖੜੀਂ, ਤੂੰ ਆਹ ਕੰਮ ਕਰਿਆ, ਤੈਨੂੰ ਪਿੰਡ ਨੇ ਇੱਕ ਵੋਟ ਨਹੀਂ ਪਾਉਣੀ, ਸਾਰੇ ਪਿੰਡ ਨੇ।
ਨਹੀਂ ਪਾਉਂਦਾ ਭਰਾਵਾ, ਨਹੀਂ ਪਾਉਂਦਾ, ਨਹੀਂ ਪਾਉਂਦਾ।
ਪੀਪੀ ਤੇਰੀ ਖੜਕੀ, ਤੇਰੇ ਲੱਤਾਂ ਨਾਲ ਵੱਜੂ ਤੇਰੇ।
ਹਾਂ, ਸਹੀ ਗੱਲ ਹੈ ਤਾਂ ਤੇਰੀ, ਸਹੀ ਹੈ ਜਮਾਂ।
ਪਰ ਬਈ ਆਪਾਂ ਤਾਂ ਆਪਦੇ ਮਨ ਦੇ ਨਾਲ ਕੰਮ ਕੀਤਾ, ਸਾਡਾ ਦਿਲ ਸੀਗਾ ਸਾਰੇ ਪਰਿਵਾਰ ਨੇ।
ਇਹ ਕੋਈ ਸੋਸ਼ਲ ਮੀਡੀਆ ਤੇ ਭਾਵੁਕ ਹੋ ਕੇ ਤੂੰ ਵੀਡੀਓ ਜਾਂ ਕੋਈ ਫੇਮਸ ਹੋਣ ਵਾਸਤੇ, ਚੱਲ ਮੈਂ ਤਾਂ ਵਿਊ ਲੈਣ ਆਇਆ ਇੱਥੇ।
ਨਹੀਂ ਨਹੀਂ ਭਰਾਵਾ, ਇਹ ਚੀਜ਼ਾਂ ਨਾਲ ਵਿਊ ਆਉਣ ਲੱਗ ਗਏ, ਫਿਰ ਮੈਂ ਤਾਂ ਨਾ ਸਾਰੇ ਪਾਉਣ ਲੱਗ ਜਾਣ, ਸਾਰੇ ਕੰਮ ਕਰਨ ਕਹੇ ਵਿਊ ਵਾਸਤੇ, ਮਤਲਬ ਫੇਮਸ ਹੋਣਾ ਜਿਹਨੇ ਆਹ ਕੰਮ ਕਰਕੇ ਵੀਡੀਓ ਪਾਉਣ।
ਪਤੰਦਰਾ ਝੋਨਾ ਵੱਢ ਕੇ ਫੇਰ ਲਾ ਦਿੰਦਾ ਮਿੱਟੀ, ਹੁਣ ਤੇਰੇ ਕੀ ਕਲਾੜੀ ਚ ਬਾਈ ਸੀ ਕਿ ਵਿਹਲੇ ਸੀਗੇ?
ਹਾਂ, ਉਹ ਬਸ ਬਾਈ ਰੈਲੇ ਸੀਗੇ, ਰੈਲੇ ਸੀ, ਰੈਲੇ ਸੀ। ਅਸੀਂ ਮੰਨ ਲਾ ਕੱਖ ਕੁੱਖ ਕੱਢ ਕੇ ਹਟੇ ਸੀ ਝੋਨੇ ਚੋਂ। ਇਹ ਤੋਂ ਪਹਿਲਾਂ ਭਰਤ ਪਾਈ ਸੀ, 12 ਤੇ 12-13 ਹਜ਼ਾਰ ਖਰਚ ਕਰਤਾ।
ਤੇ ਖਰਚਾ ਕਿੰਨਾ ਕਰਤਾ ਇਹ ਤੇ ਪਾੜਵਾਈ ਚ?
ਤੇ ਗਾਲਾਂ ਕਿੰਨੇ ਦੀਆਂ ਕੱਢਦੇ ਲੋਕ, ਪਹਿਲਾਂ ਐ ਵੇਖ ਤੂੰ, ਕਿਸੇ ਦਾ ਨੁਕਸਾਨ ਹੋ ਗਿਆ, ਜਾਨ ਜਾਵੜੀ ਕਿਸੇ ਦੀ, ਤੇ ਫਿਰ ਕੀ ਹੋ ਜੂਗਾ?
12 13 ਰੋਜ਼ ਗਰੀਬ ਨੂੰ ਦੇ ਦਿੰਦਾ ਕੋਈ। ਤੇ ਯਾਰ ਨੁਕਸਾਨ ਹੋਣ ਵਾਸਤੇ ਹੀ ਬਣਿਆ।
ਨਹੀਂ ਯਾਰ, ਕੁਛ ਨਹੀਂ ਹੁੰਦਾ ਹੈਗਾ, ਹੋ ਹੀ ਜਾਂਦੇ ਹੁੰਦੇ ਨੁਕਸਾਨ। ਉਹ ਡਾਕਟਰ ਨੂੰ ਵੀ ਤਾਂ ਦਿੰਨੇ ਹੀ ਜਦੋਂ ਆਪਾਂ ਜਾਂਦੇ, ਜਦੋਂ ਲੱਖ ਮੰਗ ਲੈਂਦੇ ਆ।
ਨਹੀਂ ਹੁਣ ਘਰਦਿਆਂ ਨੇ ਰਾਇ ਦਿੱਤੀ ਕਿ ਇਕੱਲਾ ਹੀ ਤੂੰ ਪ੍ਰਧਾਨ ਬਣ ਗਿਆ ਇੱਥੇ?
ਨਾ ਨਾ ਭਰਾਵਾ, ਘਰਦਿਆਂ ਦੇ ਸਾਰਿਆਂ ਨੇ ਸਹਿਮਤੀ ਕੀਤੀ ਆ, ਵੱਡੇ ਤੇ ਛੋਟੇ ਸਾਰੇ ਭਰਾਵਾਂ ਨੇ, ਚਾਚੇ ਤਾਇਆਂ ਨੇ, ਸਾਰਿਆਂ ਨੇ ਸਕੀਮ ਬਣਾ ਕੇ ਕੀਤਾ ਬਾਈ ਕੰਮ ਕੋਈ ਆਪਾਂ।
ਇਹਦਾ ਤੂੰ ਕਲੰਕ ਆ ਬਈ ਜੱਟਾਂ ਤੇ।
ਤੇ ਹੋਰ ਆਖਣਗੇ ਤਾਂ ਸਹੀ ਕਈ ਬੰਦੇ ਆਂਦੇ ਹੋਣਗੇ ਯਾਰ, ਹੁਣ ਵੇਖ ਕੇ ਇਹਨੂੰ ਆ।
ਤੂੰ ਕੱਲਾ ਜੇ ਤਾਂ ਸਾਰੇ ਹੋਣ। ਹੁਣ ਇੱਥੋਂ ਮੈਂ ਆਉਂਗਾ ਵੇ, ਇੱਥੇ ਕਾਰ ਵੀ ਠੱਲਣੀ ਸੌਖੀ, ਸਾਰਾ ਕੁਝ ਠੱਲਣਾ। ਹੁਣ ਵੈਨ ਵੀ ਨਹੀਂ ਡਿੱਗਣੀ, ਕਿਤੇ ਜਵਾਕ ਵੀ ਨਹੀਂ ਮਰਨੇ।
ਹਾਂ, ਆ ਵੀ ਚੱਕਰ ਹੈ, ਕੰਮ ਤਾਂ ਪੁੱਠਾ ਬਾਈ ਯਾਰ।
ਕੰਮ ਤਾਂ ਤੂੰ ਕੱਲਾ ਪੁੱਠਾ ਹੀ ਕੀਤਾ, ਮੇਰੇ ਤਾਂ ਦਿਮਾਗ 'ਚ ਆਉਂਦੀ ਨਹੀਂ। ਤੈਨੂੰ ਆ ਕਮੈਂਟਾਂ 'ਚ ਵੇਖੀ ਹੁਣ ਗਾਲਾਂ ਦੀ ਝੜੀ ਵੇਖੀ ਲੱਗਦੀ।
ਸਾਨੂੰ ਇੱਕ ਬੰਦੇ ਨੇ ਐਂ ਵੀ ਆਖਿਆ ਸੀਗਾ, ਯਾਰ ਤੂੰ ਹਾਂ ਵੰਝ ਖੜਾ ਕਰਤਾ, ਹੁਣ ਸਾਨੂੰ ਵੀ ਲਾਉਣੀ ਪਊਗੀ। ਹੁਣ ਦੱਸ ਤੂੰ।
ਤੇ ਉਹ ਸਹੀ ਗੱਲ ਹੈ, ਤੂੰ ਭਾਈਚਾਰੇ ਜੱਟ ਭਾਈਚਾਰੇ ਨਾਲ ਨਹੀਂ ਚੱਲਿਆ।
ਤੇ ਮੈਂ ਕਿਹਾ ਵੇਖੀ ਜਾਊਗੀ ਭਰਾਓ, ਹੁਣ ਲਾਉਣੀ ਤਾਂ ਪਊਗੀ, ਹੁਣ ਅਸੀਂ ਤਾਂ ਕਰਤਾ ਕੰਮ।
ਤੇ ਕੱਲ ਨੂੰ ਤੂੰ ਬੂਟੇ ਵੀ ਲਾਵੇਂਗਾ, ਮੈਨੂੰ ਪਤਾ ਇੱਥੇ ਜਿਹੜੇ ਲੋੜ ਤੇ ਬਾਹਰ
ਤੇ ਬੂਟੇ ਜਾਵਣਾ ਲਾਉਣੀਆਂ ਜਾਵਣਾ ਬਾਈ ਜੀ, ਆਪਦੇ ਵਾਹਣ ਚ ਲਾਵਾਂਗੇ, ਸਰਕਾਰੀ ਜਗ੍ਹਾ ਤੇ ਨਹੀਂ ਲਾਵਾਂਗੇ, ਉਹ ਖੁੱਲਾ ਛੱਡਾਂਗੇ ਥਾਂ ਸਰਕਾਰੀ ਤੇ ਆਪਾਂ ਜਮਾਂ।
ਅਜੇ ਹੋਰ ਫੁੱਟ ਰੋਕੇਗਾ।
ਹੋਰ ਆਪਦਾ ਫੁੱਟ ਰੋਕਾਂਗੇ, ਕੁਛ ਨਹੀਂ ਹੁੰਦਾ, ਰੁਕ ਜਾਣ ਦੇ, ਕੀ ਹੁੰਦਾ, ਰੱਬ ਨੇ ਦਿੱਤਾ ਸਾਰਾ ਕੁਛ ਆਪਾਂ ਨੂੰ।
ਠੀਕ, ਮੁੜ ਕੇ ਇੱਥੇ ਕੋਈ ਗਰੀਬ ਜਵਾਕ ਇੱਥੇ ਤੋੜਨ ਆਉਣਗੇ, ਫੇਰ ਤੂੰ ਡੰਡਾ ਮਾਰੇਗਾ ਉਹਨਾਂ ਦੇ।
ਹਾਂ, ਨਾ ਨਾ ਨਾ, ਕੁਛ ਨਹੀਂ ਆਂਦੇ ਬਾਈ ਜਮਾਂ ਯਾਰ, ਇਹ ਰੱਬ ਦਾ ਦਿੱਤਾ ਸਾਰਾ ਕੁਛ ਆਪਣਾ ਹੁੰਦਾ ਹਨਾ।
ਕਿੰਨਾ ਵਾਹਣ ਆ ਤੇਰੇ ਕੋਲੇ?
ਆਪਣੇ ਇੱਥੇ ਵੀ 10 ਕਿੱਲੇ ਲੱਗਦੇ ਚੋਟੀਆਂ ਵਾਲੇ ਰਾਹ ਤੇ, ਬਾਕੀ ਆਪਣੇ ਕੋਲੇ 35-36 ਕਿੱਲੇ ਭਰਾ, ਸਾਂਝਾ ਪਰਿਵਾਰ ਆ ਸਾਡਾ 15-16 ਜਣਿਆਂ ਦਾ।
ਚਲ ਬੰਦਾ ਤਾਂ ਤਗੜਾ ਤੂੰ ਹਨਾ, ਤੇ ਪਰ ਕੰਮ ਵੀ ਤਗੜਾ ਕਰ ਲੈਂਦਾ ਨਾ ਕੋਈ।
ਹਾਂ,
ਮਾੜਾ ਕਾ ਵੱਢ ਕੇ ਹੋਰ ਸੜਕ ਟੁੱਟਦੀ ਵਧੀਆ ਦੁਬਾਰੇ ਬਣਦੀ, ਠੇਕੇਦਾਰਾਂ ਨੂੰ ਪੈਸੇ ਬਣਦੇ, ਪੰਚਾਇਤ ਨੂੰ ਪੈਸੇ ਬਣਦੇ।
ਨਾ ਭਰਾਵਾ, ਹੁਣ ਯਾਰ ਬਾਈ ਗਾਲਾਂ ਕੱਢਦੇ ਲੋਕ ਜਿੱਥੇ ਸੜਕ ਟੁੱਟੀ ਹੁੰਦੀ ਆ, ਆਪਾਂ ਜਾਂਦੇ ਹੀ ਆ, ਹੁਣ ਕੀ ਨੁਕਸਾਨ ਹੁੰਦੇ, ਟੇਢੀਆਂ ਹੁੰਦੀਆਂ ਬੱਸਾਂ।
ਇਹ ਯਾਰ ਇਹਦਾ ਕੰਪਿਊਟਰ ਕਿਰਾਇਆ ਲਾਇਆ ਹਨਾ ਤੂੰ,
ਇਹ ਕੰਪਿਊਟਰ ਕਰਾਣੀ, ਇਹ ਡਰਾਈਵਰੀ ਮੇਰੀ ਹੈ, ਇਹ ਦੂਜੇ ਕਿਰਾਏ ਨਾਲ ਹੀ ਪੱਧਰ ਕੀਤਾ ਆਪਾਂ ਇਹ।
ਵੀਡੀਓ ਬਣਾਈਆਂ ਉਦੋਂ ਦੀਆਂ
ਹਾਂ, ਬਣਾਈਆਂ ਵੀਡੀਓ ਵੇਖ ਲੈ ਪੇਜ ਤੇ ਜਾ ਕੇ ਆਪਣੇ ਤੇ ਭੁੱਲਰ ਸਾਹਿਬ ਤੇ।
ਭੁੱਲਰ ਸਾਹਿਬ ਤੇ ਪਾਇਆ।
ਹਾਂ, ਬਾਕੀ ਸਾਰੇ ਦੋ ਤਿੰਨ ਪੇਜਾਂ ਵਾਲੇ ਵੀਰ ਹੋਰ ਆਏ ਸੀ, ਉਹਨਾਂ ਨੇ ਪਾਈ ਹੈ।
ਬਾਈ ਦੋਸਤੋ ਮੇਰੇ ਤਾਂ ਨਹੀਂ ਸਮਝ ਚ ਆਈ, ਕੱਲੇ ਇਹ ਬੰਦੇ ਨੇ ਕਿੰਨੇ ਬਈ ਕਿੱਲੇ ਉਹ ਲਾਇਆ ਤੁਸੀਂ ਮਿੱਟੀ ਇਹ?
ਕਮ ਸੇ ਕਮ 4 ਕਿੱਲੇ ਮਿੱਟੀ ਲੱਗੀ ਹੈ, ਦੋਵੇਂ ਪਾਸੇ ਆਪਣਾ ਵਾਹਣ ਆ, ਤੁਸੀਂ ਦੇਖ ਲਓ ਇੱਧਰ ਤੇ।
4 ਤੇ 4 8 ਕਿੱਲੇ ਮਿੱਟੀ ਲਾਈ ਹੈ।
ਹਾਂ, ਜਿੱਥੇ ਦੂਜਿਆਂ ਦਾ ਵਾਹਣ ਆ ਉੱਥੇ ਛੱਡਤੀ ਅਸੀਂ ਮਿੱਟੀ, ਉਹ ਵੇਖ ਲਓ।
ਆਹ ਵਿਖਾ ਦਿੰਨੇ ਆ ਬਾਈ, ਇੱਧਰ ਵੀ ਵਾਹਣ। ਅੱਛਾ ਆਇਆ ਮਾੜਾ ਤੁਰਿਆ ਵਿਖਾ ਦਿੰਨੇ।
ਆਹ ਵੇਖ ਲੈ ਬਈ ਯਾਰ, ਆਹ ਬਰਕੈਣਾ ਉਗਰੀਆਂ ਖੜੀਆਂ, ਆਹ ਵੇਖ ਇੱਧਰ, ਇਹ ਸਰਕਾਰੀ ਥਾਂ 'ਚ ਉਗਰੀਆਂ।
ਤੇ ਇਹ ਤਾਂ ਵੱਢ ਦਿੰਦਾ, ਇਹਨਾਂ ਤੋਂ ਕੀ ਕਰਾਉਣਾ ਇਹ ਤੂੰ?
ਨਹੀਂ ਨਹੀਂ ਯਾਰ, ਛਾਂ ਹੋਊਗੀ ਪੂਰਾ, ਕਿਸੇ ਨੂੰ ਆਕਸੀਜਨ ਬਣੂ।
ਉਹ ਸਹੀ ਗੱਲ ਆ, ਗੱਡੀ ਵੀ ਸ਼ਾਮ ਹੀ ਠੱਲੀ ਆ ਨਾ।
ਆਹ ਵੀ ਆਪਣੇ ਲੱਗੇ ਆ, ਵੇਖ ਤੂੰ ਨਿਆਰਾ ਕਿ ਨਹੀਂ। ਇੱਥੇ ਬਾਈ ਜੀ ਤੂੜੀ ਤਾੜੀ ਵਾਲੇ, ਲੇਬਰ ਵਾਲੇ, ਹਰੇਕ ਬੰਦਾ ਇੱਥੇ ਲੰਘਦਾ ਟੱਪਦਾ ਬੈਠ ਕੇ ਜਾਂਦਾ ਸੀ, ਕਿਸੇ ਨੂੰ ਕੁਛ ਨਹੀਂ ਆਖਿਆ ਕਦੇ।
ਹੁਣ ਤਾਂ ਤੂੜੀ ਵਾਲਾ ਟਰਾਲਾ ਵੀ ਬਈ ਦੋ ਖੜ ਜਾ ਕਰਨਗੇ ਇੱਥੇ।
ਜਮਾਂ ਜਮਾਂ ਨਿਆਰੇ ਨਾਲ ਬਾਈ ਇੱਥੇ ਯਾਰ ਬਹੁਤ ਲੰਘਾ ਇੱਥੇ, ਹੁਣ ਗੱਠਾਂ ਦਾ ਵੀ ਰੈਕ ਲੱਗਦਾ ਹੁੰਦਾ ਵੱਡਾ, ਇੱਥੇ ਬਹੁਤ ਕੰਮ ਚੱਲਦਾ।
ਕਿਤੇ ਕੋਈ ਐਂ ਤਾਂ ਨਹੀਂ ਬਈ ਸਰਕਾਰ ਨੇ ਦਬਾਅ ਪਾਇਆ ਹੋਵੇ ਮਿੱਟੀ ਲਾਉਣ ਤੇ।
ਨਾ ਨਾ, ਸਰਕਾਰ ਮੇਰੇ ਇਕੱਲੇ ਤੇ ਥੋੜੀ ਪਊ, ਸਾਰਿਆਂ ਦੇ ਪਊ। ਮੈਂ ਤਾਂ ਨਾ ਦਬਾਅ ਪਾਵੇ ਸਰਕਾਰ ਮੰਨ ਲਾ ਲੋਕਾਂ ਤੇ ਮਿੱਟੀ ਲਾਉਣ।
ਆਹ ਤੇਰਾ ਪਾਸਾ ਇੱਧਰਲਾ ਹੈ।
ਇੱਧਰਲਾ ਪਾਸਾ ਮੇਰਾ, ਤੁਸੀਂ ਦੇਖ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਜਿੱਥੇ ਤੱਕ ਆਪਣਾ ਵਾਹਣ ਆ ਬਾਈ, ਦੂਜਾ ਕੋਈ ਐਂ ਚ ਨਹੀਂ ਮਿੱਟੀ ਢਾਲਣ ਦਿੰਦਾ, ਗਵਾਂਢੀ ਉਹਦੀ ਲੜ ਪੈਂਦਾ।
ਆ ਵੇ ਬਈ ਝੋਨਾ ਦੱਬਤਾ ਇਹਨੇ ਫੂਕਰੇ ਨੇ।
ਆਹ ਵੇਖ ਲਓ, ਯਾਰ ਵੱਟਾਂ ਵੱਢ ਕੇ
ਨਾ, ਇਹ ਤੂੰ ਦਿਮਾਗ 'ਚ ਕਿਵੇਂ ਆਈ ਤੇਰੇ ਗੱਲ, ਕਿੱਥੋਂ ਫੁਰੀ ਬਈ ਐ ਬਈ ਮੈਂ ਇਹ ਕੰਮ ਕਰਾਂ?
ਵੇਖਿਆ, ਸਾਡੇ ਡੈਡੀ ਨੇ ਆਖਿਆ ਸੀਗਾ ਸਾਨੂੰ, ਮੇਰੇ ਡੈਡੀ ਅਮਰਜੀਤ ਸਿੰਘ ਨੇ, ਤੇ ਉਹ ਕਹਿੰਦੇ ਬਾਈ ਜੀ ਵੈਣਾਂ ਡਿੱਗ ਪੈਂਦੀਆਂ ਕਹਿੰਦਾ ਕਈ ਵਾਰੀ, ਤੇ ਸਾਰੇ ਪਰਿਵਾਰ ਨੂੰ ਕਹਿ ਕੇ ਸਹਿਮਤੀ ਕਰਕੇ ਬਾਈ ਜੀ ਇਹ ਕੰਮ ਕੀਤਾ। ਸਾਡੇ ਸੀਰੀ 7-8 ਜਣੇ ਅਸੀਂ ਲੱਗੇ ਰਹੇ ਆ, 3 ਦਿਨ 4 ਦਿਨ ਲੱਗੇ ਰਹੇ ਆ, ਉੱਚੀਆਂ ਨੀਵੀਆਂ ਸੀਗੀਆਂ ਜਗ੍ਹਾ ਪੱਧਰ ਕੀਤੀਆਂ, ਖੱਬਲ ਖੁੱਬਲ
ਤੁਹਾਡੇ ਦਾ ਨੇੜੇ ਟਿੱਬਾ ਵੀ ਹੈ ਨਹੀਂ, ਮਿੱਟੀ ਕਿੱਥੋਂ ਲਿਆਈ ਸੀ?
ਮਿੱਟੀ ਅਸੀਂ ਚੋਟੀਆਂ ਤੋਂ ਲਿਆਂਦੀ ਹੈ ਬਾਈ ਜੀ, 4 ਕਿਲੋਮੀਟਰ ਤੋਂ ਜਾ ਕੇ।
ਅੱਛਾ।
ਦੋ ਟਰੈਕਟਰ ਢੋਂਦੇ ਸੀਗੇ, ਦੋ ਟਰੈਕਟਰ ਪੱਧਰ ਕਰਦੇ ਸੀ ਇੱਥੇ, ਬਾਕੀ ਕਹੀਆਂ ਕੁਈਆਂ ਨਾਲ ਜਿੱਥੇ ਨਹੀਂ ਮੰਨ
ਤੇ ਹੁਣ ਕਿਸੇ ਦਾ ਹੋਰ ਨਹੀਂ ਮਨ ਬਦਲਿਆ ਯਾਰ, ਆਪਾਂ ਵੀ ਮਿੱਟੀ ਲਾ
ਆਂਦੇ ਆ ਬਾਈ, ਬਹੁਤ ਆਂਦੇ ਜਿਹੜੇ ਲੰਘਦੇ ਟੱਪਦੇ ਵੀ ਅਸੀਂ ਵੀ ਕਰਾਂਗੇ ਯਾਰ। ਤਾਂ ਹੀ ਤਾਂ ਆਖੀ ਜਾਂਦਾ ਤੈਨੂੰ, ਇੱਕ ਬੰਦਾ ਦਾ ਸਾਨੂੰ ਵਾਂਝ ਖੜਾ ਕਰਤਾ ਕਿ ਸਾਨੂੰ ਵੀ ਲਾਉਣੀ ਪਊਗੇ ਹੁਣ।
ਇਹ ਤਾਂ ਪੂਰਾ ਤਗੜਾ ਰਾਹ ਬਣਤਾ ਨਾ।
3-3 ਫੁੱਟ ਬਾਈ ਯਾਰ ਵੱਢੀ ਬੈਠੇ
ਇਹ ਤਾਂ ਬਈ ਪ੍ਰਧਾਨ ਮੰਤਰੀ ਯੋਜਨਾ ਸੜਕ ਵਾਲਾ ਰਾਹ ਬਣ ਗਿਆ ਹੁਣ।
ਆ ਲੋਕ ਤਾਂ ਕਈ ਆਖੀ ਜਾਂਦੇ ਸੀ ਵੀ ਸੜਕ ਚੌੜੀ ਹੋਣੀ ਆ, ਆਖੇ ਭਗਵੰਤ ਮਾਨ ਨੇ ਨਹੀਂ ਆਖਿਆ ਸੀਗਾ ਵੀ ਸਾਰੀਆਂ ਲਿੰਕ ਰੋਡਾਂ ਆਪਾਂ ਚੌੜੀਆਂ ਕਰਨੀਆਂ ਗੀਆਂ। ਉਹ ਸਾਨੂੰ ਪੁੱਛਦੇ, ਨਹੀਂ ਬਈ ਅਸੀਂ ਤਾਂ ਆਖਿਆ ਆਪ ਹੀ ਕਰਦੇ ਅਸੀਂ ਕੰਮ ਇਹ ਸਾਰਾ, ਕੋਈ ਸੜਕ ਛੁੜਕ ਨਹੀਂ ਚੌੜੀ ਹੋਣੀ, ਉਹ ਪਤਾ ਨਹੀਂ ਕਦੋਂ ਹੋਣਗੀਆਂ।
ਇੱਕ ਗੱਲ ਹੋਰ ਆ, ਜੇ ਸਰਪੰਚੀ ਚ ਉੱਠਣਾ ਦਾਰੂ ਦੂਰੂ ਵੰਡ ਤੇ ਹੋਰ ਪੁੱਠੇ ਕੰਮ ਕਰ, ਆ ਸਿੱਧੇ ਕੰਮ ਕਰਕੇ ਤੈਨੂੰ ਵੋਟ ਨਹੀਂ ਪਾਉਣੀ ਕਿਸੇ ਨੇ।
ਬਾਈ ਸਿੱਧੇ ਕੰਮ ਕਰਕੇ ਆਪਾਂ ਤਾਂ ਮੰਗਾਂਗੇ, ਇੱਕ ਭਾਵਾਂ ਦੀ ਕਦੇ ਨਾ ਜਿੱਤੀਏ, ਭਾਵਾਂ ਦੀ ਹਾਰ ਜੀਏ, ਕੋਈ ਚੱਕਰ ਨਹੀਂ ਆਪਾਂ ਨੂੰ, ਸਹੀ ਕੰਮ ਕਰਕੇ ਵੋਟ ਲਾਵਾਂਗੇ। ਇਹ ਤੋਂ ਪਹਿਲਾਂ ਸਰਪੰਚੀ ਹੈਗੀ ਹੈ, ਸਰਪੰਚੀ ਦੀ ਆਪਾਂ ਨੂੰ ਕੋਈ ਭੁੱਖ ਨਹੀਂ, ਆਪਾਂ ਇਕੱਲੀ ਸੇਵਾ ਕਰਨੀ ਹੈ।
ਪਹਿਲਾਂ ਸਰਪੰਚ ਲਿਖਿਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਸਰਪੰਚ ਲਿਖਿਆ ਸੀਗਾ ਜੀਪ ਤੇ ਵੀ ਆਪਣੇ, ਉਹ ਵੀ ਸੰਦਿਆਂ ਦੇ ਸਾਰਿਆਂ ਦਾ ਲਿਖਿਆ ਹੋਇਆ A to Z ਸਾਰਿਆਂ ਦੇ ਸਰਪੰਚ। ਲੋਕ ਉਹੀ
ਲੈ ਬਾਈ ਦੋਸਤੋ, ਤੁਸੀਂ ਦੱਸੋ ਇਹਦਾ ਬਈ ਕੀ ਕੰਮ ਕਾਜ ਆ, ਕਿਵੇਂ ਠੀਕ ਲੱਗਿਆ ਕਿਵੇਂ, ਕਮੈਂਟ ਜ਼ਰੂਰ ਕਰਦੇ ਜੇ। ਚੰਗਾ ਲੱਗਿਆ ਸ਼ੇਅਰ ਕਰ ਦਿਓ, ਮਾੜਾ ਲੱਗਿਆ ਤਾਂ ਵੀ ਸ਼ੇਅਰ ਕਰ ਦਿਓ ਜੇ, ਠੀਕ ਹੈ। ਪਿੰਡ ਬਾਈ ਸਾਹਿਬ ਚੰਦ ਹੈ ਨਾ?
ਹਾਂਜੀ ਹਾਂਜੀ, ਸਾਹਿਬ ਚੰਦ ਪਿੰਡ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਬਾਈ ਜੀ, ਭਲਾਈਆਣਾ ਤੋਂ ਗਿੱਦੜਬਾਹਾ ਰੋਡ ਤੇ ਆਪਣਾ ਪਿੰਡ ਆ, ਕਦੋਂ ਵੀ ਆ ਕੇ ਚੈੱਕ ਕਰ ਸਕਦੇ ਹੋ। ਕਣਕਾਂ ਆ ਬੀਜਣ ਵੇਲੇ ਅਸੀਂ ਹੋਰ ਲਾਵਾਂਗੇ ਫੁੱਟ ਫੁੱਟ ਜੇ ਘੱਟ ਗਈ ਤਾਂ।
ਹੋਰ ਵਧਾਉਂਗੇ?
ਹਾਂ, ਹੋਰ ਵਧਾਵਾਂਗੇ।
ਬੂਟੇ ਵੀ ਲਾਉਂਗੇ?
ਪਟਵਾਰੀ ਤੋਂ ਮਿਣ ਕੇ ਆਵਾਂਗੇ ਥਾਂ, ਪੁੱਛ ਕੇ ਵੀ ਕਿੰਨਾ ਥਾਂ ਇੱਥੇ ਸਾਰਾ ਮਿਣ ਕੇ A to Z ਛੱਡਾਂਗੇ ਬਾਈ ਜੀ, ਜਮਾਂ ਵੱਧ ਛੱਡਾਂਗੇ ਪੂਰਾ ਅੱਧਾ।
ਭਰਾਵਾ, ਜਿੰਨੇ ਵੀਡੀਓ ਵੇਖੀ ਜਾਂਦੇ ਸਾਰਿਆਂ ਨੇ ਰਾਹ ਵੱਢਿਆ।
ਨਹੀਂ ਨਹੀਂ, ਲਾਉਣਗੇ ਯਾਰ ਲੋਕ, ਮੈਨੂੰ ਪਤਾ, ਬਹੁਤ ਚੰਗੇ ਕਮੈਂਟ ਆਈ ਸੀ ਪਹਿਲਾਂ ਇਹ ਬਾਈ ਨੇ ਇੱਕ ਨੇ ਵੀਡੀਓ ਪਾਈ ਸੀ ਵੀ ਅਸੀਂ ਵੀ ਲਾਉਣੇ, ਬਹੁਤ ਸੋਹਣਾ ਕੰਮ ਕੀਤਾ। ਪਰ ਜ਼ਿਆਦਾਤਰ ਤਾਂ ਕਿਸਾਨ ਵੱਢਦੇ ਵੀ ਹੈਗੇ ਆ ਬਾਈ, ਜਾਣ ਕੇ ਹੀ ਵੱਢਦੇ ਕਈ ਬੰਦੇ।
ਵੱਢਣਾ ਬਈ ਆਦਤ ਹੈ, ਜੱਟਾਂ ਦਾ ਕੰਮ ਆ ਯਾਰ ਰਾਹ ਵੱਢਣੇ।
ਬਾਕੀ ਯਾਰ ਮੇਰਾ ਦਾਦਾ ਸਰਪੰਚ ਬਣਿਆ ਸੀਗਾ ਜਦੋਂ ਪਿੰਡ ਦੇ ਵਿੱਚ, ਹਜੇ ਵੀ ਜਾ ਕੇ ਵੇਖ ਲਾ ਜਿੰਨੇ ਪੱਥਰ ਲੱਥੇ ਆ, ਅੱਧ ਤੋਂ ਜ਼ਿਆਦਾ ਪੱਥਰ ਮੇਰੇ ਦਾਦੇ ਦੇ ਨਾਂ ਤੇ ਹਜੇ ਵੀ ਪਿੰਡ 'ਚ, ਚੈੱਕ ਕਰ ਲੈ।
ਕੰਮ ਵਾਹਵਾ ਕਰਾਇਆ ਤੁਸੀਂ, ਹੈਂ?
ਪੂਰਾ ਕੰਮ ਕਰਾਇਆ ਬਾਈ 2003 ਦੇ ਵਿੱਚ। ਜਿਹੜੇ ਜਾਣਦੇ ਆ ਉਹ ਥੱਲੇ ਕਮੈਂਟ ਜ਼ਰੂਰ ਕਰਨਗੇ, ਸਰਦਾਰ ਗੁਰਚਰਨ ਸਿੰਘ ਜੀ ਸਾਬਕਾ ਸਰਪੰਚ ਸਾਹਿਬ।
ਲੈ ਬਈ ਦੋਸਤੋ, ਦੱਸੋ ਬਾਈ ਕਮੈਂਟ ਕਰਕੇ।